ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਟਾਈਮ ਤਾਂ ਵੈਸੇ ਸਾਢੇ ਕੁ ਦਸ ਦਾ ਹੋ ਗਿਆ ਤੇ ਸਾਰਾ ਕੰਮ ਧੰਦਾ ਹੋਰ ਆਪਾਂ ਨਿਬੇੜ ਲਿਆ ਜੀ। ਤੇ ਮੈਂ ਆਖਿਆ, ਮੈਂ ਕਿਹਾ ਚੁੱਲ੍ਹੇ ਤੇ ਲਾ ਦਈਏ ਪੋਚਾ, ਕਿਉਂਕਿ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੱਸਿਆ ਨਹੀਂ ਸੀਗਾ ਵੀ ਆਪਾਂ ਪਨੀਰ ਬਣਾਵਾਂਗੇ ਤੇ ਚੁੱਲ੍ਹੇ ਤੇ ਹੀ ਬਣਾਵਾਂਗੇ ਆਪਾਂ ਪਨੀਰ। ਤੇ ਅੱਜ ਆਪਾਂ ਘਰੇ ਹੀ ਬਣਾਉਣੇ ਬਣਾਉਣੇ ਹੁੰਦੇ ਆ ਜੀ ਪਨੀਰ, ਆਪਾਂ ਬਾਜ਼ਾਰ ਦਾ ਪਨੀਰ ਨਹੀਂ ਲਿਆਂਦਾ ਕਦੇ। ਜਦੋਂ ਘਰੇ ਦੁੱਧ ਹੋਵੇ ਤਾਂ ਘਰੇ ਹੀ ਬਣਾ ਲਈਏ, ਨਹੀਂ ਚਲੋ ਜਦੋਂ ਦੁੱਧ ਨਾ ਹੋਵੇ ਚਲੋ ਉਹ ਤਾਂ ਹੋਰ ਗੱਲ ਹੁੰਦੀ ਹੈ ਹਨਾ। ਤੇ ਤਾਂ ਕਰਕੇ ਹੈ ਤਾਂ ਆਪਣੇ ਆ ਤਾਂ ਗਈ ਇੱਥੇ ਧੁੱਪ, ਤੇ ਪਰ ਆਏਂ ਆ ਵੀ ਹਵਾ ਚੱਲੀ ਜਾਂਦੀ, ਮੌਸਮ ਠੀਕ ਆ, ਠੰਡਾ। ਮੈਂ ਕਿਹਾ ਚੱਲ ਪੋਚਾ ਲਾ ਦਈਏ, ਨਹੀਂ ਤਾਂ ਕਿਉਂ ਜਦੋਂ ਆਪਾਂ ਸਾਰਾ ਕੰਮ ਧੰਦਾ ਹੀ ਚੁੱਲ੍ਹੇ ਤੇ ਕਰਨਾ ਹਨਾ, ਨਾਲੇ ਮੈਂ ਕਿਹਾ ਸੋਹਣਾ ਲੱਗਦਾ। ਤੇ ਮੈਂ ਕਿਹਾ ਚਲੋ ਲਾ ਦਿੰਦੇ ਆ। ਪੋਚਾ ਲਾਉਣ ਤੇ ਸਮਾਂ ਦੀ ਟਾਈਮ ਲੱਗੂਗਾ ਤੇ ਪਨੀਰ ਬਣਾਉਣ ਤੇ ਟਾਈਮ ਨਹੀਂ ਲੱਗਦਾ। ਸਾਡਾ ਜਸ਼ਨ ਸਕੂਲ ਗਿਆ ਜੀ, ਉਹਨੂੰ ਬਾਹਲਾ ਉਹ ਹੈ ਇਹ ਜਿਹੇ ਕੰਮ ਉਹ ਕਰਨ ਦਾ, ਵਿੱਚ ਹੱਥ ਮਾਰਨੇ ਸੀ ਉਹਨੇ, ਮੰਮੀ ਮੈਂ ਲਾਵਾਂ ਮੈਂ ਲਾਵਾਂ, ਫਿਰ ਐਂ ਕਰ ਸੋਹਣਾ ਹੋ ਜੂਗਾ ਜੀ ਚੁੱਲ੍ਹਾ ਪੋਚਾ ਲਾਏ ਤੋਂ। ਸੁੱਕੀ ਜਾਂਦਾ ਕਿਉਂਕਿ ਚੁੱਲ੍ਹਾ ਗਰਮ ਆ, ਆਪਾਂ ਰੋਟੀ ਪਕਾਈ ਸੀ ਨਾ, ਹਜੇ ਕੋਲੇ ਪਏ ਆ ਵਿੱਚ ਚੁੱਲ੍ਹੇ ਦੇ। ਅੱਜ ਆਪਾਂ ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਜੀ ਵੀ ਪਨੀਰ ਆਪਾਂ ਕਿਵੇਂ ਬਣਾਵਾਂਗੇ ਤੇ ਫਿਰ ਆਪਾਂ ਸ਼ਾਮ ਨੂੰ ਬਣਾਵਾਂਗੇ ਪਨੀਰ ਦੀ ਸਬਜ਼ੀ। ਤੁਹਾਨੂੰ ਸਾਰਾ ਏ ਟੂ ਜ਼ੈਡ ਦਿਖਾਵਾਂਗੇ ਵੀ ਸਬਜ਼ੀ ਕਿਵੇਂ ਦੀ ਬਣੀ ਕਿਵੇਂ ਨਹੀਂ, ਹਨਾ, ਤੇ ਆਪਾਂ ਘਰੇ ਕਿਵੇਂ ਪਨੀਰ ਬਣਾਉਣੇ ਆ। ਤੁਹਾਨੂੰ ਸਾਰਾ ਸਾਰੀ ਵੀਡੀਓ ਨੂੰ ਫੁੱਲ ਵਾਚ ਕਰਿਓ ਐਂਡ ਤੱਕ। ਤੇ ਬਾਕੀ ਜਿਹੜੇ ਨਵੇਂ ਆਏ ਆ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ ਜੀ। ਲਓ ਜੀ ਪੋਚਾ ਲਾਤਾ ਆਪਾਂ ਤੇ ਬਸ ਹੁਣ ਆਪਾਂ ਲਿਆਉਣੇ ਆ ਦੁੱਧ ਬਾਅਦ। ਕਿਹੜਾ ਪਤੀਲੀ ਮੰਮੀ ਪਤੀਲੀ 'ਚ ਹੀ ਬਣਾਵਾਂਗੇ, ਪਤੀਲੀ ਧੋ ਕੇ ਲਿਆਉਣੇ, ਫਿਰ ਦੁੱਧ ਪਾ ਦਾਂਗੇ ਪਤੀਲੀ ਦੇ ਵਿੱਚ। ਮੈਂਸ ਦੇ ਦੁੱਧ ਦਾ ਹੀ ਬਣਾਵਾਂਗੇ ਜੀ ਆਪਾਂ। ਗਾਈਆਂ ਦੇ ਦੁੱਧ ਦਾ ਪਨੀਰ ਘੱਟ ਨਿਕਲਦਾ ਤੇ ਮੱਝ ਦੇ ਦੁੱਧ ਦਾ ਪਨੀਰ ਜ਼ਿਆਦਾ ਨਿਕਲਦਾ, ਕਿਉਂ ਗਾਈਆਂ ਦਾ ਦੁੱਧ ਤੁਹਾਨੂੰ ਪਤਾ ਪਤਲਾ ਹੁੰਦਾ। ਤੇ ਸਣੇ ਕਰੀਮ ਹੀ ਪਾਵਾਂਗੇ ਆਪਾਂ, ਫਿਰ ਜ਼ਿਆਦਾ ਨਿਕਲ ਆਊਗਾ। ਲਓ ਜੀ ਚੁੱਲ੍ਹਾ ਬਣ ਗਿਆ ਨਾ ਸੋਹਣਾ ਹੋ ਗਿਆ ਇੱਧਰ ਮਗਰਲੀ ਸਾਈਡ।
ਹੂੰ।
ਮੇਰੀ ਚੁੰਨੀ ਵੀ ਨਾ ਇਕੱਠੀ ਹੋ ਗਈ, ਸੇਕ ਬਹੁਤ ਹੈ। ਚਲੋ ਜੀ ਹੁਣ ਆਪਾਂ ਤੁਹਾਨੂੰ ਪਨੀਰ ਦਾ ਪ੍ਰੋਸੈਸ ਦਿਖਾਵਾਂਗੇ। ਵੀਡੀਓ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਓ।
ਲਓ ਜੀ, ਅੱਗ ਮਚਾ ਲਈ ਆਪਾਂ ਤੇ ਪਤੀਲੀ ਧਰ ਲਈ ਆਪਾਂ। ਸਿਲਵਰ ਦੀ ਪਤੀਲੀ ਸਾਡੀ, ਇਹ 'ਚ ਅਸੀਂ ਦੁੱਧ ਗਰਮ ਕਰਦੇ ਹੁੰਦੇ ਆ।
ਪਿੱਤਲ ਦੀ ਆ।
ਪਿੱਤਲ ਦੀ, ਸਿਲਵਰ ਨਿਕਲ ਗਿਆ ਉਹ 'ਚ।
ਮੈਂ ਤਾਂ ਸਿਲਵਰ ਦੀ ਕਹਾਂ, ਪਿੱਤਲ ਦੀ।
ਪਿੱਤਲ ਦੀ ਪਤੀਲੀ। ਸਿਲਵਰ ਦੂਜਾ ਹੁੰਦਾ ਸੱਚ ਹੈ ਨਾ, ਉਹ ਜਿਹੜਾ ਆਪਣੇ ਬੱਠਲ ਵਾਲਾ।
ਹਾਂ, ਸਿਲਵਰ ਦੀ ਪਈ ਆ, ਸਿਲਵਰ ਦੀ ਪਈ ਆ, ਜਹਾਜ਼ਾਂ ਲੋਹੇ ਦੀ ਪਈ ਆ।
ਹੂੰ ਹਾਂ
ਦੋ ਦੇਗਾਂ ਵੀ ਆ।
ਹਾਂ, ਭਾਂਡੇ ਤਾਂ ਬਥੇਰੇ ਆ।
ਭਾਂਡੇ ਬਥੇਰੇ ਆ, ਭਾਂਡੇ ਨਹੀਂ ਮੁੱਕਦੇ ਸਾਡੇ।
ਪਾ ਦੇ ਮੰਮੀ, ਬਸ ਥੋੜਾ ਜਿਹਾ ਪਾਣੀ ਤਾਂ ਹੋਵੇ ਵਿੱਚ, ਨਹੀਂ ਦੁੱਧ ਉਹ ਹੋ ਜਾਂਦਾ। ਲਓ ਜੀ, ਆਪਾਂ ਲਿਆਗਾ ਡੇਢ ਲੀਟਰ ਦੁੱਧ ਮੈਂਸ ਦਾ।
ਉਹਦੇ ਬਾਟੀ ਨਿਕਲਿਆ ਸੀ, ਇੰਨਾ ਕੁ ਦੁੱਧ ਹੀ ਖਰਾਬ ਹੋਇਆ ਸੀ ਹਨਾ ਗਾਂ ਦਾ।
ਨਹੀਂ, ਕਿਲੋ ਕੁ ਸੀ ਉਹਦੇ ਤਾਂ।
ਹਾਂ, ਕਿਲੋ ਡੂਢ ਕਿਲੋ ਸੀ।
ਹਾਂ, ਅੱਜ ਤਾਂ ਜ਼ਿਆਦਾ ਨਿਕਲਣਾ ਚਾਹੀਦਾ ਫਿਰ, ਉਹਦੇ ਤਾਂ ਗਾਈਆਂ ਦਾ ਸੀ, ਅੱਜ ਤਾਂ ਮੈਂਸ ਦਾ
ਹਾਂ, ਬਾਟੀ ਬਣ ਗਈ ਤਾਂ ਆਪਾਂ ਨੂੰ ਮੁੱਕਦਾ ਨਹੀਂ।
ਵਾਧੂ। ਤੇ ਬਸ ਜੀ, ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ, ਉਬਾਲਾ ਦਵਾਵਾਂਗੇ। ਜਦੋਂ ਦੁੱਧ ਨੂੰ ਉਬਾਲਾ ਆ ਗਿਆ, ਫੇਰ ਆਪਾਂ ਤੁਹਾਨੂੰ ਦੱਸਾਂਗੇ ਅੱਗੇ ਕਿਵੇਂ ਕਰਨਾ। ਚੁੱਲ੍ਹਾ ਬਹੁਤ ਸੋਹਣਾ ਬਣ ਗਿਆ ਮੰਮੀ, ਹੈ ਨਾ?
ਹੂੰ।
ਲਓ ਜੀ, ਪਹਿਲਾਂ ਲੇਟੀ ਧਰੀ ਸੀ ਜੀ ਇੱਥੇ ਉਹ ਦੇਗ 'ਚ, ਤੇ ਤਾਂ ਕਰਕੇ ਇੱਥੇ ਆਹ ਨਾ ਲੱਕੜਾਂ ਜੀਆਂ ਵੀ ਘੱਟ ਵੱਧ ਜੀ ਬੁਝਾਈਆਂ, ਕਿਉਂਕਿ ਉਹ ਸੀ ਆਏ ਸੀਗਾ ਵੀ ਚਲੋ ਵੀ ਬਣਾਵਾਂਗੇ ਤਾਂ ਸਹੀ ਆਪਾਂ ਪਨੀਰ, ਤਾਂ ਕਰਕੇ ਫਿਰ ਇੱਥੇ ਕੂੜਾ ਸਵਾਹ ਜੀ ਪਈ ਆ। ਬਾਕੀ ਜੀ ਆਪਾਂ ਸਾਰਾ ਕੰਮ ਚੁੱਲ੍ਹੇ 'ਤੇ ਹੀ ਕਰਦੇ ਹੁੰਦੇ ਆ ਜੀ, ਬਸ ਕੱਲੀ ਚਾਹ ਦਾ ਆਪਾਂ ਨੂੰ ਐਂ ਹੁੰਦਾ ਵੀ ਚਾਹ ਕਰਨੀ ਹੁੰਦੀ, ਕਿਉਂਕਿ ਆਪਣੇ ਉਹ ਵੀ ਇੱਥੇ ਧੁੱਪ ਆ ਜਾਂਦੀ ਹੈ ਹਨਾ, ਤੇ ਜੇ ਆਪਣੇ ਤਾਂ ਟੀਨ ਟੂ।
ਚਾਹ ਚਾਹ ਦੋ ਤਿੰਨ ਮਹੀਨੇ ਕੱਢ ਹੀ ਜਾਂਦਾ।
ਹਾਂ, ਅਠਾਈ ਆਹ ਅਠਾਈ ਤਰੀਕ ਟੱਪ ਗਈ ਜਿਹੜੀ, ਦੋ ਮਹੀਨੇ ਹੋ ਗਏ ਪੂਰੇ, ਤੀ ਤੀਜਾ ਚੱਲ ਪਿਆ।
ਕਰਾ ਤਾਂ ਕੱਲ੍ਹ ਬੁੱਕ।
ਹੂੰ, ਤੀਜਾ ਚੱਲ ਪਿਆ।
ਸਾਡਾ ਵੀ ਕਰਾ ਦੇ ਬਈ, ਕੀ ਕਰਦੀ ਮਾਂ ਸਿਲੰਡਰ ਬੁੱਕ।
ਹੂੰ
ਆਪਾਂ ਕਰਾਏ ਸੀ ਤਿੰਨ ਨੂੰ ਤੇ ਆਪਣੇ ਨੌ ਨੂੰ ਪੈਸੇ ਆਏ ਸੀ,
ਹੂੰ।
ਤੇ ਹੁਣ ਕਰਾਇਆ ਕੱਲ੍ਹ ਚਾਰ ਨੂੰ। ਸ਼ਾਇਦ ਨੂੰ
ਲਓ ਜੀ, ਉਹਨੇ ਆਪਣਾ ਦੁੱਧ ਗਰਮ ਹੁੰਦਾ ਤੇ ਮੈਂ ਬਣਾ ਲਾ ਜੀ ਚਾਹ। ਮੇਰੇ ਕੋਲ ਇਕੱਲੀ ਚਾਹ ਰਹਿ ਗਈ ਤੇ ਜਸ਼ਨ ਦੇ ਰੈਡੀ ਕਰੀ ਜਾਂਦੇ, ਚਾਹ ਬਣਾ ਲਾ, ਮੈਂ ਸੁਹਾਗਾ ਲਾ ਕੇ ਆਉਣਾ। ਮੈਂ ਕਿਹਾ ਚੱਲ ਠੀਕ ਹੈ, ਮੈਂ ਉਹਨੇ ਜੀ ਬਣਾ ਲਾ ਚਾਹ, ਫਿਰ ਤੁਹਾਨੂੰ ਆਪਾਂ ਅੱਗੇ ਦਾ ਪ੍ਰੋਸੈਸ ਦਿਖਾਵਾਂਗੇ। ਲਓ ਜੀ, ਦੁੱਧ ਖਾ ਗਿਆ ਬਾਹਲਾ, ਮਿੰਟ 'ਚ ਖਾ ਗਿਆ, ਸੇਕ ਬਹੁਤ ਆ ਨਾ। ਲਓ ਜੀ, ਹੁਣ ਪਾਵਾਂਗੇ ਆਪਾਂ ਵਿੱਚ ਲੱਸੀ। ਲੱਸੀ ਦਾ ਅੱਧੋਂ ਥੋੜਾ ਜਿਹਾ ਘੱਟ ਸੀ ਗਲਾਸ ਜਿਹੜਾ ਆਪਾਂ ਪਾ ਇਹਦੇ ਵਿੱਚ। ਜੇ ਲੱਸੀ ਨਾ ਹੋਵੇ ਤਾਂ ਆਪਾਂ ਨਿੰਬੂ ਪਾ ਸਕਦੇ ਹਾਂ, ਇੱਕ ਨਿੰਬੂ ਨਿਚੋੜ ਦੇ। ਤੇ ਇੱਕ ਹੋਰ ਆਉਂਦਾ ਮੰਮੀ, ਪਤਾ ਨਹੀਂ ਕੀ ਵੱਜਦਾ ਉਹ,
ਉਹਦਾ ਪਤਾ ਨੀ ਕਾਹਦਾ ਰਸ ਹੁੰਦਾ।
ਵਿਨੇਗਰ ਵਿਨੇਗਰ ਇਹ ਜਿਹਾ ਕੁਛ ਹੁੰਦਾ ਉਹ ਵੱਜਦਾ।
ਹਾਂ, ਤੇ
ਤੇ ਵੀ ਆਪਾਂ ਜੀ ਦੁੱਧ ਹੀ ਪਾੜਨਾ ਹੁੰਦਾ ਵੀ ਦੁੱਧ ਪਾੜ ਜੇ ਹਨਾ। ਤੇ
ਨਾਲੇ ਵਧੀਆ ਬਣਦਾ ਇਹੋ ਜਿਹੇ ਰੰਗ ਬਰੰਗੇ ਪਾਵੇ, ਨਾਲੋਂ ਘਰ ਦੀ ਲੱਸੀ ਪਾ ਕੇ।
ਹਾਂ, ਘਰ ਦੀ ਲੱਸੀ ਪਾਵੇ। ਸਾਡੇ ਤਾਂ ਜੀ ਬਾਰਾਂ ਮਹੀਨੇ ਤੀਹ ਦਿਨ ਲੱਸੀ ਹੁੰਦੀ ਆ। ਅਸੀਂ ਤਾਂ ਜਦੋਂ ਵੀ ਪਨੀਰ ਬਣਾਉਣੇ ਆ ਘਰੇ, ਅਸੀਂ ਤਾਂ ਲੱਸੀ ਪਾਉਣੇ ਹੁੰਦੇ ਆ।
ਨਾਲੇ ਪਨੀਰ ਵਧੀਆ ਪਾਉਂਦਾ, ਇਹੋ ਜਿਹੀਆਂ ਚੀਜ਼ਾਂ ਪਾ ਕੇ ਮੁੱਲ ਵਾਲੀਆਂ, ਮੁੜ ਕੇ ਪਨੀਰ ਨਹੀਂ ਤੇ ਚੱਜਦਾ ਬਣਦਾ।
ਐਡਾ ਵਧੀਆ ਪਨੀਰ ਬਣਦਾ ਜੀ, ਨਾ ਤਾਂ ਸਬਜ਼ੀ 'ਚ ਜਦੋਂ ਪਾਉਣੇ ਨਾ ਘੁਲੇ ਨਾ ਭੁਰੇ, ਜਮਾ ਨਹੀਂ, ਐ ਬਾਹਲਾ ਵਧੀਆ ਬਣਦਾ, ਥਿੱਕ ਥਿੱਕ ਬਣਦਾ।
ਨਾ ਭੁਰੇ ਭੋਰਾ ਨਹੀਂ, ਉਹ ਉਹ ਚੀੜਾ ਹੁੰਦਾ ਜਿਹੜਾ ਆਪਾਂ ਮੁੱਲ ਵਾਲਾ ਲਿਆਉਂਦੇ ਹਾਂ।
ਹਾਂ, ਘਰ ਦਾ ਚੀਜ਼ ਘਰ ਦੀ ਹੁੰਦੀ ਹੈ ਜੀ, ਘਰ ਦੀ ਸਬਜ਼ੀ ਹੋ ਗਈ ਭਲਾਂ ਦੀ ਕੁਛ ਵੀ, ਘਰ ਦਾ ਦੁੱਧ ਹੋ ਗਿਆ, ਕੋਈ ਵੀ ਚੀਜ਼ ਬਣਾਉਣੇ ਆ ਘਰੇ ਆਪਾਂ, ਉਹਦੇ ਵਰਗੀ ਰੀਸ ਨਹੀਂ ਹੁੰਦੀ।
ਉਹ ਖਾਣ 'ਚ ਚੀੜਾ ਹੁੰਦਾ, ਇਹ ਚੀੜਾ ਨਹੀਂ ਹੁੰਦਾ, ਇਹ ਐਂ ਭੁਰਦਾ ਕਿਉਂ ਆਪਦੇ ਘਰ ਦੇ ਦੁੱਧ ਦਾ ਹੁੰਦਾ, ਬਾਕੀ ਚੀਜ਼ ਨਹੀਂ ਪਾਉਂਦੇ ਮੁੱਲ ਦੀ ਆਪਾਂ ਵਿੱਚ।
ਹੂੰ ਹਾਂ। ਲਓ ਜੀ ਦੁੱਧ।
ਆਪਣੇ ਮਟਰ ਲੈ ਆਵਾਂਗੇ।
ਮਟਰ ਤਾਂ ਮੈਂ ਬਸ ਜੇ ਜਸ਼ਨ ਨੂੰ ਲੈਣ ਲੂਣ ਗਏ ਉਹਦੀ ਮੰਗਾ ਲੂੰਗੀ, ਟਾਈਮ ਨਹੀਂ ਮੈਂ ਟਾਈਮ ਨਾਲ ਧਰੂੰਗੀ, ਕਿਉਂ ਆਪਾਂ ਬਲੌਗ ਵੀ ਫਿਰ ਟਾਈਮ ਨਾਲ ਪਾਉਣਾ ਹੁੰਦਾ, ਟਾਈਮ ਨਾਲ ਹੀ ਧਰ ਦਾਂਗੇ।
ਬਸ ਧਰ ਲਾ ਚਾਹ।
ਬਸ ਮੈਂ ਧਰਦੀ ਹਾਂ ਚਾਹ। ਮੇਰੇ ਪਾਣੀ ਪੂਣੀ ਉੱਧਰ ਉਹ ਕਰਦੇ ਜੀ, ਚਾਹ ਦਾ ਪਾਣੀ ਲੈਣ ਗਈ ਸੀ ਮੈਂ, ਇੰਨੇ 'ਚ ਦੁੱਧ ਵਾਲਾ ਖਾ ਗਿਆ, ਤਾਂ ਬਹੁਤ ਹੈ।
ਸੇਕ ਬਹੁਤ ਆ ਨਾ, ਬਾਕੀ ਗਰਮੀ ਆ,
ਹਾਂ, ਟਾਹਲੀ ਦੀਆਂ ਲੱਕੜਾਂ ਸੇਕ, ਗਰਮੀ ਆ ਬਾਕੀ। ਲਓ ਜੀ ਆਪਾਂ ਮੈਂ ਧਰ ਲਾਂ ਚਾਹ ਉਹਨੇ ਹੁਣ ਬਸ ਕੇਰਾਂ ਤਾਂ ਪਾਟਣ ਪਾਟ ਗਿਆ ਤੇ ਉਹ ਜਮਾ ਖੱਖੜੀ ਕਰੇਲੇ ਹੋ ਜਾਊਗਾ, ਪਾਣੀ ਅੱਡ ਦੁੱਧ ਅੱਡ ਹੋ ਜਾਊਗਾ।
ਪਾਣੀ ਅੱਡ ਹੋ ਜਾਊਗਾ, ਦੁੱਧ ਅੱਡ ਹੋ ਜਾਊ।
ਲਓ ਜੀ ਦੇਖੋ ਦੁੱਧ ਐ ਹੋ ਗਿਆ ਤੇ ਗਾਈਆਂ ਦਾ ਥੋੜਾ ਜਿਹਾ ਪਾਣੀ ਧਾਣੀ ਜਿਹਾ ਅੱਡ ਹੋ ਜਾਂਦਾ, ਮੈਂਸ ਦਾ ਦੁੱਧ ਸੰਘਣਾ ਹੁੰਦਾ ਤੇ ਪਨੀਰ ਜ਼ਿਆਦਾ ਬਣੂਗਾ।
ਮੈਂ ਇਹਦਾ ਫਿਰ ਦੁੱਧ ਸੰਘਣਾ ਹੁੰਦਾ।
ਦੇਖੋ ਐ ਬਣ ਗਿਆ ਤੇ ਹੁਣ ਆਪਾਂ ਬਸ ਇਹਨੂੰ ਸਾਫ਼ ਪਾਣੀ ਵੀ ਦੀ ਕੱਢ ਦਾਂਗੇ ਤੇ ਤੁਹਾਨੂੰ ਅੱਗੇ ਦਾ ਪ੍ਰੋਸੈਸ ਦਿਖਾਵਾਂਗੇ।
ਕਿੱਥੇ ਤਾਂ ਘਰੇ ਦਹੀਂ ਲੱਸੀ ਪਾ ਕੇ ਬਣਾਉਣਾ, ਕਿੱਥੇ ਉਹ ਮੁੱਲ ਦੀ ਚੀਜ਼ ਪਾਉਣੀ, ਉਹਦੇ ਨਾਲ ਉਹ ਗੱਲ ਥੋੜ੍ਹਾ ਬਣਦੀ ਹੈ।
ਹੂੰ
ਨਾਲੇ ਨਿਰੀ ਰਲਾਵਟ ਹੁੰਦੀ ਹੈ ਜਿਹੀਆਂ ਚੀਜ਼ਾਂ 'ਚ।
ਤੇ ਹੋਰ ਹਾਂ ਤਾਂ ਮੰਮੀ ਆਪਾਂ ਦੁੱਧ ਕੱਢ ਲਾਂਗੇ, ਕੁੱਤਿਆਂ ਨੂੰ ਪਾ ਦਾਂਗੇ ਤੇ ਬਾਅਦ ਚ ਸਾਫ਼ ਪਾਣੀ ਪਾ ਕੇ ਫੇਰ ਧੋ ਦਾਂਗੇ ਟੂਟੀ ਥੱਲੇ ਕੇਰਾਂ।
ਆਹੋ, ਬੱਠਲ ਲਾ ਲਾਂਗੇ ਥੱਲੇ,
ਹਾਂ, ਬੱਠਲ ਚ ਕੱਢ ਲਾਂਗੇ।
ਕਿੰਨਾ ਟਾਈਮ ਲੱਗੂ ਚੱਕਿਆ
ਬਸ ਮੇਰੀ ਚਾਹ ਤਾਂ ਉਬਾਲਾ ਖਾਣ ਵਾਲੀ ਹੈ। ਲਓ ਜੀ ਕਰਨ ਲੱਗ ਗਏ ਆਪਾਂ ਪਨੀਰ ਦਾ ਅਗਲਾ ਪ੍ਰੋਸੈਸ। ਆ ਦੁੱਧ ਆ ਜਿਹੜਾ ਆਪਣਾ ਇਹ ਕੁੱਤੇ ਖਾ ਪੀ ਲੈਣਗੇ, ਵੇਸਟ ਤਾਂ ਨਹੀਂ ਜਾਊਗਾ। ਮੈਨੂੰ ਤਾਂ ਲੱਗਦਾ ਮੰਮੀ ਵਾਹਵਾ ਬਣ ਜੂਗਾ। ਮੈਂ ਨਹੀਂ ਨਜ਼ਰ ਤਾਂ ਨਹੀਂ ਆਪਦੀ ਤਾਂ ਕਾਹਦੀ ਨਜ਼ਰ ਲੱਗਦੀ ਹੈ।
ਮੈਂ ਜਦੋਂ ਲਾ
ਉਹ ਗੱਲ ਕਰਦੀ ਮੈਂ, ਗਾਈਆਂ ਦਾ ਉਹਦੇ ਬਣਾਇਆ ਸੀ, ਇੰਨੇ ਦੁੱਧ ਦਾ ਘੱਟ ਬਣਿਆ ਸੀਗਾ।
ਇੱਕ ਬਾਟੀ ਬਣਿਆ ਸੀ ਉਹਨੂੰ।
ਹਾਂ, ਕੜਛੀ ਮਾਰ ਦੇ ਮੰਮੀ।
ਨਾਲੇ ਘਰ ਵਾਲਾ ਖਾ ਕੇ ਵੇਖੋ ਤੇ ਨਾਲੇ ਮੁੱਲ ਵਾਲਾ, ਵੱਖਰਾ ਹੀ ਸਵਾਦ ਹੁੰਦਾ।
ਤੇ ਹੋਰ ਹੂੰ ਲਓ ਜੀ, ਥੱਲੇ ਨਿਕਲ ਗਿਆ।
ਦੀਨਾ ਕਿ ਚਲੂੰਗੇ ਇਹ ਕਿ ਦੀਂਦਾ ਹੀ ਨਹੀਂ ਦੁੱਧ।
ਦੀਨਾ ਨੀ ਲੈ, ਉਹੀ ਆਈ ਜਾਂਦਾ ਜਾ। ਲਓ ਜੀ, ਹੁਣ ਇਹਨੂੰ ਆਪਾਂ ਸਾਫ਼, ਜਿੰਨਾ ਚਿਰ ਜਮਾ ਸਾਫ਼ ਪਾਣੀ ਨਹੀਂ ਨਿਕਲਣ ਲੱਗਦਾ, ਓਨਾ ਚਿਰ ਧੋਵਾਂਗੇ।
ਠੰਡਾ ਹੋ ਗਿਆ ਤੱਤਾ। ਬਸ ਕਰ ਦੇ ਵਿੱਚ ਗੱਲ।
ਨੱਪਦੇ ਆਂ, ਫੇਰ ਛੇਤੀ ਨਿਕਲ ਜੂ। ਫਿਰ ਹੋਰ ਪਾ ਲਾਂਗੇ ਸਾਫ਼।
ਬਸ ਲੋੜ ਹੀ ਨਹੀਂ।
ਨਹੀਂ, ਹੋਰ ਪਾਉਣਾ ਪਊ, ਹਜੇ ਦੁੱਧ ਨਿਕਲੀ ਜਾਂਦਾ।
ਇਹਦੇ ਦਾਬ ਦੇ ਕੇ ਨਿਕਲ ਜੂਗਾ ਜਿਹੜਾ ਹੈਗਾ। ਨਹੀਂ ਫਿਰ ਤੇ ਗ੍ਰਾਈਂਡਰ ਦੀ ਬਾਹਰ ਤੇ।
ਇੱਕ ਵਾਰੀ ਹੋਰ ਧੋ ਦੇ। ਆਹ ਸਾਈਡਾਂ ਵਾਲਾ ਲਾ ਬਸ, ਹੁਣ ਸਾਫ਼ ਨਿਕਲ। ਇੱਕ ਵਾਰੀ ਹੱਥ ਫੇਰ ਦੇ। ਲਓ ਜੀ, ਸਾਫ਼ ਪਾਣੀ ਨਿਕਲਣ ਲੱਗ ਗਿਆ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅੱਗੇ ਕਿਵੇਂ ਕਰਨਾ। ਚਲੋ ਜੀ, ਫਿਰ ਵੀਡੀਓ ਲੰਮੀ ਹੋ ਗਈ। ਲਓ ਜੀ,
ਬਸ ਬਣ ਜਾਣਾ ਕਿ ਮੈਂ ਏਦਾਂ ਮੋਟਾ
ਬਣ ਜਾ। ਮੋਟਾ ਦੇਖ, ਬਾਹਲਾ ਤਾਂ ਨਹੀਂ।
ਬਸ ਬਰੀਕ ਕਰ ਦਿੰਦੀ ਹਾਂ।
ਬਸ ਲੇਅਰ ਉਨੀ ਕੁ ਜਿੰਨਾ ਕੁ ਆਪਾਂ ਚਾਹੀਦਾ, ਉਨੀ ਕੁ ਪਤਲੀ ਰੱਖੀ ਬਸ। ਲਓ ਜੀ, ਪਹਿਲਾਂ ਤਾਂ ਅਸੀਂ ਉਹ ਜਿਹੜਾ ਸਰਫ ਤੇ ਧਰ ਦਿੰਦੇ ਉਹ ਮੂਧਾ ਮਾਰਤਾ ਤੇ ਹੁਣ ਮਾਰਤਾ ਆਪਾਂ ਜਬ ਦੂਸਰਾ, ਤੇ ਵਜਨ ਬਹੁਤ ਜ਼ਿਆਦਾ ਹੋ ਗਿਆ। ਹੁਣ ਇਹ ਸਮਾ ਵਧੀਆ ਬਣ ਜੂਗਾ। ਤੇ ਕੇਰਾ ਮੰਮੀ, ਇੱਥੇ ਕੀੜੀਆਂ ਕੁੜੀਆਂ ਤਾਂ ਨੀ ਲੱਗਦੀਆਂ?
ਨਹੀਂ ਲੱਗਦਾ ਕੁਛ ਨਹੀਂ।
ਕੇਰਾ ਆਪਾਂ ਰੱਖਾਂਗੇ ਇੱਥੇ, ਕਿੰਨੇ ਘੰਟੇ ਰੱਖਣਾ ਮੰਮੀ ਦੱਸਣਗੇ।
ਬਸ ਜਦੋਂ ਇਹ ਪਾਣੀ ਨਿਕਲ ਗਿਆ ਇਹਦਾ ਜਿਹੜਾ ਮਾੜਾ ਮੋਟਾ, ਦੋ ਕੁ ਘੰਟਿਆਂ ਨੂੰ ਫਰਿੱਜ 'ਚ ਧਰ ਦਿਆਂਗੇ।
ਹੂੰ ਹਾਂ, ਫਿਰ ਫਰਿੱਜ 'ਚ ਲਾ ਦਾਂਗੇ।
ਫਿਰ ਹੱਥ ਨੂੰ ਵਧੀਆ ਬਣ ਜੂਗਾ।
ਹਾਂ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਕਿਵੇਂ ਦਾ ਰਿਹਾ, ਕਿਵੇਂ ਬਣਿਆ।
ਲਓ ਜੀ, ਲੱਗ ਗਏ ਆਪਾਂ ਸਬਜ਼ੀ ਧਰਨ। ਅੱਜ ਬਣਾਵਾਂਗੇ ਆਪਾਂ ਮਟਰ ਪਨੀਰ। ਤੇ ਪਨੀਰ ਆਪਣਾ ਐਵੇਂ ਬਣ ਗਿਆ ਜਿਵੇਂ ਫਰਿੱਜ 'ਚ ਧਰਤਾ ਸੀਗਾ, ਦੋ ਵਾਲੀ ਚਾਹ ਕਰੀਏ ਜਦੋਂ, ਉਦੋਂ ਦੋ ਤਿੰਨ ਘੰਟੇ ਹੋ ਕਰਕੇ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਿ ਰਚੀ ਚਰਾਈ, ਇਹਦੇ ਪੀਸ ਬਣਾਉਣੇ ਆਗੇ। ਤੇ ਸਮਾਨ ਰੈਡੀ ਹੈ, ਇੱਧਰ ਮਸਾਲਾ ਰੈਡੀ ਆ ਆਪਣਾ। ਲਸਣ ਗੰਢਾ ਮੈਂ ਕੁੱਟ ਲਿਆ, ਸਮਾਨ ਲੂਣ ਮਿਰਚ ਵਿੱਚ ਹੀ ਪਾ ਕੇ। ਤੇ ਇੱਧਰ ਹਰੀ ਮਿਰਚ, ਟਮਾਟਰ ਤੇ ਦੋ ਪਿਆਜ਼ ਚੀਰ ਲਏ। ਤੇ ਬਸ ਅੱਗ ਮੱਚ ਪਈ, ਤੇਲ ਆਪਾਂ ਧਰਤਾ। ਤੇ ਇੱਧਰ ਆਪਾਂ ਜੀ ਜਿਹੜੇ ਆਪਣਾ ਮਟਰ ਸੀਗੇ ਉਹ ਕਰ ਲਏ ਆਪਾਂ ਉਬਾਲ ਲਏ, ਮੈਂ ਬੋਇਲ ਕਰ ਲਏ, ਤਿੰਨ ਸੀਟੀਆਂ ਮਰਾਤੀਆਂ ਤੇ ਬਹੁਤ ਜ਼ਿਆਦਾ ਜਲਦੀ ਬਣਨਗੇ ਹੁਣ। ਤੇ ਬਸ ਹੁਣ ਇਹ ਤੋਂ ਬਾਅਦ ਟਾਈਮ ਨਹੀਂ ਲੱਗਦਾ, ਬਸ ਇੱਕ ਧਰਨੀ ਹੈ ਤੇ ਬਸ ਮਾੜਾ ਮੋਟਾ ਜਿਹਾ ਆਪਾਂ ਉਬਾਲਾ ਜਿਹਾ ਦਵਾਉਣਾ ਤੇ ਸਬਜ਼ੀ ਪੰਜ ਪੰਜ ਦਸ ਮਿੰਟਾਂ 'ਚ ਰੈਡੀ ਹੋ ਜੂਗੀ। ਤੇ ਆਪਾਂ ਲਾ ਲਈਏ ਦੋ ਨਾਲ ਲੱਕੜਾਂ। ਤੇ ਤੇਲ ਆਪਾਂ ਇੰਨਾ ਜ਼ਿਆਦਾ ਤਾਂ ਪਾਇਆ ਜੀ ਕਿਉਂਕਿ ਆਪਾਂ ਇਹਦੇ ਪੀਸ ਕਰਕੇ ਨਾ ਇੱਕ ਪਨੀਰ ਦੇ, ਤੇ ਫਿਰ ਆਪਾਂ ਇਹਦੇ ਵਿੱਚ ਕਿਰਾਂ ਤਲਾਂਗੇ, ਤਲ ਤਲ ਕੇ ਫਿਰ ਕੱਢਾਂਗੇ ਤੇ ਫਿਰ ਬਹੁਤ ਜ਼ਿਆਦਾ ਟੇਸਟੀ ਬਣਦਾ ਪਨੀਰ। ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸਬਜ਼ੀ ਬਣਾਉਣ ਦਾ ਪ੍ਰੋਸੈਸ ਸ਼ੁਰੂ। ਲਓ ਜੀ, ਆਪਾਂ ਕਰ ਲਈਏ ਇਹਦੇ ਪੀਸ। ਬਹੁਤ ਹੀ ਜ਼ਿਆਦਾ ਵਧੀਆ ਬਣਿਆ ਜੀ। ਉਹਨੇ ਆਪਣਾ ਤੇਲ ਹੋ ਜੂਗਾ ਗਰਮ। ਪਨੀਰ ਤਾਂ ਵਾਧੂ ਬਣ ਗਿਆ, ਕਿੰਨਾ ਮਰਜ਼ੀ ਖਾ ਲੈਣ ਭਲਾ, ਵਧੀਆ ਸਬਜ਼ੀ 'ਚ ਸਰ ਜੂਗਾ ਸਭ ਨੂੰ। ਘਰੇ ਬਣਾਵੇ ਜੀ ਵਧੀਆ ਪਨੀਰ ਤਾਂ ਵਧੀਆ ਰਹਿੰਦਾ ਘਰ ਦਾ ਪਨੀਰ, ਘਰ ਦੇ ਪਨੀਰ ਵਰਗੀ ਰੀਸ ਨਹੀਂ, ਨਾਲੇ ਸਵਾਦ ਬਣਦਾ ਵਧੀਆ। ਉਹਨੇ ਆਪਣਾ ਤੇਲ ਹੋ ਜੂਗਾ ਗਰਮ ਤੇ ਉਹਨੇ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਅਸੀਂ ਤਾਂ ਜੀ ਘਰੇ ਹੀ ਤਿਆਰ ਕਰ ਲੈਂਦੇ ਹੁੰਦੇ ਪਨੀਰ ਸਬਜ਼ੀ, ਜਿੱਦੇ ਪਨੀਰ ਐਂ ਲੱਗੇ ਵੀ ਪਨੀਰ ਖਾਣਾ ਤੇ ਬਸ ਫਿਰ ਘਰੇ ਹੀ ਬਣਾ ਲੈਂਦੇ ਹਾਂ। ਮੁੱਲ ਦਾ ਤਾਂ ਆਪਾਂ ਕਦੇ ਨਹੀਂ ਲਿਆਂਦਾ। ਜਿਹੜੇ ਤੇ ਤਾਂ ਥੋੜ੍ਹਾ ਜਿਹਾ ਪੂਰਾ ਵਜਨ ਆਇਆ ਉਹ ਤਾਂ ਐਂ ਵਧੀਆ ਬਣ ਗਿਆ, ਪੂਰਾ ਕਰੜਾ ਕਰੜਾ ਵਧੀਆ। ਜਿਹੜਾ ਸਾਈਡਾਂ 'ਤੇ ਥੋੜ੍ਹਾ ਜਿਹਾ ਘੱਟ ਭਾਰ ਆਇਆ ਉਹ ਹਜੇ ਥੋੜ੍ਹਾ ਜਿਹਾ ਉਹ ਉਹ ਹੈ, ਖਿੱਲਰਵਾਂ ਜਿਹਾ ਲੱਗਦਾ।
ਲਓ ਜੀ, ਤੇਲ ਆਪਣਾ ਪੂਰਾ ਹੋ ਗਿਆ ਉਹ। ਹੁਣ ਆਪਾਂ ਇਹ 'ਚ ਤਲ ਤਲ ਕੇ ਕੱਢਾਂਗੇ, ਫਿਰ ਇਹਦਾ ਟੇਸਟ ਬੜਾ ਵਧੀਆ ਆਉਂਦਾ ਜੀ ਜਦੋਂ ਆਪਾਂ ਥੋੜਾ ਜਿਹਾ ਤਲ ਕੇ ਕੱਢ ਲਈਏ। ਅੱਜ ਆਪਾਂ ਤੁਹਾਡੇ ਨਾਲ ਕੋਈ ਬਲੌਗ ਨਹੀਂ, ਬਸ ਆਪਾਂ ਅੱਜ ਪਨੀਰ ਦਾ ਪਨੀਰ ਦਾ ਜਿਵੇਂ ਆਪਾਂ ਬਣਾਉਣੇ ਉਵੇਂ ਹੀ ਉਹ ਕਰਿਆਗਾ। ਬਸ ਥੋੜਾ ਜਿਹਾ ਬਸ ਉਹ ਕਰਾਂਗੇ ਆਪਾਂ ਦੋਨੇ ਪਾਸੇ ਤੋਂ ਮਾੜਾ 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 ਬਰਾਊਨ ਜਿਹਾ ਉਹ ਕੱਢ ਕਰਕੇ ਫਿਰ ਕੱਢ ਲਾਂਗੇ, ਜ਼ਿਆਦਾ ਨਹੀਂ ਕਰਦੇ। ਬਸ ਐਵੇਂ ਕਰਕੇ ਕਰ ਲਾਂਗੇ। ਆਹ ਕਲਰ ਜਿਵੇਂ ਆ ਗਿਆ ਇਹਦੇ ਤੇ। ਲਓ ਜੀ, ਹੁਣ ਇਹ ਵਧੀਆ ਹੋਊਗਾ ਜੀ, ਨਾ ਘੁਲੇ ਜਮਾ ਵੀ, ਬਹੁਤ ਹੀ ਖਾਣ ਦੇ ਵਿੱਚ ਵੀ ਵਧੀਆ ਸਵਾਦ ਲੱਗੂਗਾ ਤਲਿਆ ਹੋਇਆ। ਮੈਂ ਤਾਂ ਐਵੇਂ ਹੀ ਬਣਾਉਣੀ ਹੁੰਦੀ ਹੈ ਜੀ ਪਨੀਰ ਦੀ ਸਬਜ਼ੀ ਬਣਾਉਣੀ ਹੈ ਜਦੋਂ, ਪੂਰਾ ਵਧੀਆ ਉਹ ਕਰਕੇ ਵੀ ਵੀ ਹੁਣ ਇੰਨਾ ਮੱਥਾ ਵੀ ਮਾਰਿਆ, ਤੁਹਾਨੂੰ ਪਤਾ ਜੀ ਪਨੀਰ ਬਣਾਇਆ ਹਨਾ, ਤੇ ਸਬਜ਼ੀ ਵਧੀਆ ਸ਼ੌਂਕ ਨਾਲ ਬਣਾਓ, ਸਵਾਦ ਬਣਦੀ ਹੈ ਵਧੀਆ, ਤੇ ਸਾਰੇ ਖਾ ਕੇ ਜਿਹੜਾ ਐ ਆਖਣ ਵੀ ਹਾਂ ਬਾਕੀ ਸਬਜ਼ੀ ਬਣਾਈ ਹੈ ਹਨਾ, ਵਧੀਆ ਲੱਗਦਾ ਗਾ। ਕਿਉਂਕਿ ਸਵੇਰ ਦੇ ਤੁਹਾਨੂੰ ਪਤਾ ਆਪਾਂ ਲੱਗੇ ਪਏ ਆ ਹਨਾ, ਤੇ ਦੋ ਢਾਈ ਘੰਟੇ ਇਹਦੇ ਤੇ ਰੱਖਤਾ ਸੀਗਾ ਜੀ, ਭਾਰ ਰੱਖ ਕੇ ਇਹਨੂੰ ਰੱਖਤਾ ਸੀ ਰਸੋਈ ਦੇ ਵਿੱਚ ਹੀ। ਮੁੜ ਕੇ ਤਿੰਨ ਦੋ ਤਿੰਨ ਘੰਟੇ ਆਪਾਂ ਫਰਿੱਜ 'ਚ ਲਾਤਾ ਸੀਗਾ, ਤੇ ਦੋ ਵਾਲੀ ਚਾਹ ਵੇਲੇ ਮੈਂ ਫਰਿੱਜ 'ਚ ਲਾਇਆ ਸੀਗਾ ਇਹਨੂੰ ਕੱਢ ਕੇ। ਡੇਢ ਲੀਟਰ ਦੁੱਧ ਪਾਇਆ ਸੀ ਆਪਾਂ ਤੇ ਕਿੰਨਾ ਸਾਰਾ ਪਨੀਰ ਬਣ ਗਿਆ। ਵੀਡੀਓ ਤਾਂ ਹੋ ਜੂਗੀ ਲੰਮੀ, ਪਰ ਆਪਾਂ ਤੁਹਾਨੂੰ ਦਿਖਾ ਦਾਂਗੇ ਸਾਰਾ ਵੀ ਆਪਾਂ ਐਵੇਂ ਬਣਾਉਣੇ ਆ।
ਲਓ ਜੀ, ਹੁਣ ਆਪਾਂ ਪਾਵਾਂਗੇ ਜੀਰਾ। ਤੇਲ ਤਾਂ ਆਪਣਾ ਪੂਰਾ ਗਰਮ ਹੈ, ਜੀਰਾ ਤਾਂ ਆਪਣਾ ਹੁਣ ਹੋ ਜਾਊਗਾ ਬਰਾਊਨ ਮਿੰਟ 'ਚ ਹੀ। ਜੀਰਾ ਪਾਉਣ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਲਸਣ ਪਿਆਜ਼, ਜਿਹੜਾ ਮਸਾਲਾ ਰਗੜਿਆ ਆਪਣਾ। ਬਸ ਜੀਰੇ ਦੀ ਬਰਾਊਨ ਹੋਣ ਦੀ ਦੇਰ ਹੈ। ਜਸ਼ਨ ਦੇ ਡੈਡੀ ਹੁਣ ਲੱਗ ਗਏ ਜੀ ਢੋਲ 'ਚ ਕਣਕ ਪਾਉਣ। ਮੈਂ ਆਖਿਆ ਸੀ, ਮੈਂ ਕਿਹਾ ਕੱਲ੍ਹ ਨੂੰ ਪਾ ਲਾਂਗੇ, ਮੈਂ ਕਿਹਾ ਅਸੀਂ ਲੱਗ ਜਾਂਗੇ ਨਾਲ। ਤੇ ਕਹਿੰਦੇ ਅੱਜ ਮੌਸਮ ਠੰਡਾ ਜਿਹਾ, ਕਹਿੰਦੇ ਹੁਣ ਤਾਂ ਮੇਰਾ ਮੂਡ ਬਣ ਗਿਆ, ਕਹਿੰਦਾ ਮੈਂ ਪਾ ਦੇਣਾ। ਮੈਂ ਕਿਹਾ ਇਕੱਲੇ ਕਿੱਥੋਂ ਵੀ ਤੰਗ ਹੋਊਗੇ ਹਨਾ, ਮੈਂ ਕਿਹਾ ਨਾਲ ਪਵਾ ਦਾਂਗੇ। ਮੰਨੇ ਨਹੀਂ, ਕਹਿੰਦੇ ਕੋਈ ਨਹੀਂ ਮੈਂ ਪਾ ਲੈਂਦਾ। ਫਿਰ ਆਪਾਂ ਸਬਜ਼ੀ ਉਹ ਕਰਦੇ, ਫਿਰ ਤੁਹਾਨੂੰ ਦਿਖਾਉਂਦੇ ਆ ਢੋਲ 'ਚ ਕਣਕ ਪਾ ਰਹੇ ਆ ਜੀ। ਹੁਣ ਆਪਾਂ ਤੁਹਾਨੂੰ ਕੋਲੇ ਕਰਕੇ ਦਿਖਾਉਣੇ ਆ। ਪੋਚਾ ਦਿੱਤਾ ਸੀ ਚੁੱਲ੍ਹੇ ਤੇ, ਹੋ ਗਿਆ ਮੂਰਤ, ਮਸਾਲਾ ਡੁੱਲ ਗਿਆ। ਚਲੋ ਲਓ ਜੀ, ਮਸਾਲਾ ਤਾਂ ਚੁੱਲ੍ਹੇ ਤੇ ਟਾਈਮ ਨਹੀਂ ਲੱਗਦਾ, ਉਹਦੀ ਭੁੱਜ ਜਾਂਦਾ ਮਿੰਟੋ ਮਿੰਟੀ। ਹੁਣ ਆਪਾਂ ਇਹ 'ਚ ਪਾਵਾਂਗੇ ਜੀ ਆਹ ਜਿਹੜਾ ਆਪਾਂ ਗੰਢੇ ਤੇ ਟਮਾਟਰ ਤੇ ਹਰੀ ਮਿਰਚ। ਲਓ ਜੀ, ਆਹ ਸਮਾਨ ਪਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹਦੇ 'ਚ ਮਟਰ। ਮਟਰ ਆਪਣੇ ਜਮਾਂ ਬਣ ਗਏ, ਬਸ ਆਪਾਂ ਇਹਨਾਂ ਨੂੰ ਇੱਕ ਉਬਾਲਾ ਦਵਾਵਾਂਗੇ ਮਟਰ ਤੇ ਪਨੀਰ ਪਾ ਕੇ। ਮਸਾਲੇ 'ਚ ਜੀ ਮੈਂ ਪਾਏ ਸੀਗੇ ਡਬਲ ਗੰਢੇ ਤਿੰਨ, ਕਿਉਂਕਿ ਸੰਘਣੀ ਜਿਹੀ ਤਰੀ ਵਧੀਆ ਲੱਗਦੀ ਹੈ ਨਾ। ਲਓ ਜੀ, ਹੁਣ ਆਪਾਂ ਪਾਵਾਂਗੇ ਪਨੀਰ। ਦੇਖੋ ਪਨੀਰ ਐਵੇਂ ਹੋ ਗਿਆ। ਹਜੇ ਤਾਂ ਆਪਣਾ ਜਸ਼ਨ ਹੈ ਨਹੀਂ, ਖੇਡਣ ਗਿਆ ਆਪਦੇ ਦੋਸਤਾਂ ਨਾਲ, ਨਹੀਂ ਤਾਂ ਖਾ ਲੈਂਦਾ।
ਕਿੰਨਾ ਚਿਰ ਹੀ ਹੁਣ ਇਹਨੂੰ ਉਹ ਕਰੀ ਜਾਏ ਜੀ ਪਾਣੀ ਦੇ ਵੀ ਵੀ ਉਹ ਹਨਾ ਤਰੀ ਬਣਾ ਲਏ ਭਲਾ, ਕਿੰਨਾ ਚਿਰ ਹੀ ਉਬਾਲਾ ਦਵਾਈ ਜਾਓ ਚੁੱਲ੍ਹੇ ਧਰ ਕੇ, ਪਰ ਪਨੀਰ ਹੈ ਜਿਹੜਾ ਇਹ ਘੁਲੂ ਘੁਲਦਾ ਨਹੀਂ। ਲਓ ਜੀ, ਹੁਣ ਆਪਾਂ ਇਹ 'ਚ ਪਾਵਾਂਗੇ ਪਾਣੀ। ਲਓ ਜੀ, ਆਪਾਂ ਇਹ 'ਚ ਹੁਣ ਓਨਾ ਕੁ ਪਾਣੀ ਪਾਵਾਂਗੇ ਜਿੰਨੀ ਕੁ ਆਪਾਂ ਤਰੀ ਬਣਾਉਣੀ। ਚੱਕੋ, ਹੁਣ ਇਹਨੂੰ ਆਉਣ ਦੋ ਉਬਾਲਾ ਤੇ ਬਸ ਸਬਜ਼ੀ ਆਪਣੀ ਰੈਡੀ। ਕਿਰਾ ਮੈਂ ਥੋੜ੍ਹਾ ਜਿਹਾ ਕੁੰਡਾ ਵੀ ਧੋ ਕੇ ਪਾ ਦਾਂ ਅੰਗਾਲ ਕੇ, ਜੇ ਨਹੀਂ ਫਿਰ ਹਵਾ ਜੀ ਐਸੀ ਚੱਲਦੀ ਹੈ ਜੀ, ਸੁੱਕ ਜਾਂਦੀ ਹੈ ਮਸਾਲਾ ਵਗੈਰਾ ਲੱਗਿਆ ਹੋਵੇ ਜਦੋਂ। ਲਓ ਜੀ, ਜਸ਼ਨ ਦੇ ਡੈਡੀ ਕਹਿੰਦੇ ਮੈਂ ਇਕੱਲਾ ਹੀ ਭਰ ਦੂੰ, ਮੈਨੂੰ ਤੁਸੀਂ ਊਂ ਹੀ ਸਮਝ ਰੱਖਿਆ।
ਪੰਪ ਤਾਂ ਦੇਖ ਰਹੇ।
ਪੰਪ ਨਹੀਂ ਆਏ ਤਾਂ ਕੰਮ ਕਰਨ ਤੇ ਆ ਜਾਣ ਸਹਾਰਨ, ਫਿਰ ਕਿੱਥੇ ਹਟਦੇ ਆ ਹਟਾਏ ਤੋਂ। ਹੂੰ ਸਹੀ ਹੈ। ਮੈਂ ਤਾਂ ਕਿਹਾ ਸੀ ਮੈਂ ਕੱਲ ਨੂੰ ਲੱਗ ਜਾਂਗੇ, ਨਾਲੇ ਹੁਣ ਮੈਨੂੰ ਲੱਗਦਾ ਨਹੀਂ ਵੀ ਭਰਿਆ ਜਾਊ ਕਿ ਭਰ ਦੋਗੇ,
ਅੱਛਾ ਜੀ।
ਕਿਉਂਕਿ ਉਧਰ ਦੁੱਧ ਦੱਧ ਵੀ ਪਾ ਕੇ ਆਉਣਾ ਹੁੰਦਾ। ਤੇ ਡੈਡੀ ਹੈ ਨਹੀਂ ਜੀ ਅੱਜ, ਡੈਡੀ ਉੱਥੇ ਗਏ ਆ ਗੱਗੀ ਕੋਲੇ ਜੀਂਦ। ਤੇ ਗੱਟੇ ਭਰ ਲਏ ਇੰਨੇ ਇਹਨਾਂ ਨੇ, ਤੇ ਕੇਰਾਂ ਇੰਨੇ ਕੁ ਭਰ ਕੇ ਸਿੱਟੇ ਆਉਣਗੇ ਢੋਲ ਦੇ ਵਿੱਚ ਤੇ ਫਿਰ ਹੋਰ ਭਰ ਲੈਣਗੇ ਦੁਬਾਰੇ, ਕਿਉਂਕਿ ਅਸੀਂ ਲੱਗ ਜਾਂਦੇ ਆ ਜੀ ਨਾਲ, ਨਹੀਂ ਤਾਂ ਸਾਡੇ ਕੰਮਾਂ ਕਾਰਾਂ ਦਾ ਟਾਈਮ ਹੋ ਗਿਆ। ਮੇਰੀ ਤਾਂ ਸਬਜ਼ੀ ਬਣੀ ਜਾਂਦੀ ਹੈ ਤੇ ਬਸ ਹੁਣ ਮੰਗ ਲਿਆਉਣੇ ਧਾਰਾਂ ਕੱਢ ਕੇ। ਬਹੁਤ ਆ ਫਿਰ ਕੰਡ ਹੈ ਹੋਰ ਫਿਰ। ਤੇ ਚਲੋ ਜੀ, ਹਜੇ ਤਾਂ ਸਲਾਹਾਂ ਕਰਦੇ ਆ। ਤੇ ਆਪਾਂ ਢੋਲ ਦੇ ਵਿੱਚ ਪਾਉਣੇ ਹੁੰਦੇ ਆ ਜੀ, ਇੱਕ ਤਾਂ ਆਪਾਂ ਪਾਉਣੇ ਹੁੰਦੇ ਹੈਗੇ ਕੀ ਹੁੰਦਾ ਉਹ ਨਿੰਮ ਤੇ ਡੱਬੀਆਂ, ਦੋ ਡੱਬੀਆਂ ਦੀਆਂ ਦਰਜਨਾਂ ਤੇ ਵਾਹਵਾ ਸਾਰਾ ਨਿੰਮ। ਤੇ ਕਿਉਂਕਿ ਨਿੰਮ 'ਚ ਵੀ ਉਹ ਹੁੰਦਾ ਹੈ ਨਾ ਕੌੜਾ ਨਾਲੇ, ਤੇ ਡੱਬੀਆਂ ਦੇ ਨਾਲ ਵੀ ਕਹਿੰਦੇ ਖਰਾਬ ਨਹੀਂ ਹੁੰਦੀ ਕਣਕ। ਡੱਬੀਆਂ ਤੇ ਨਿੰਮ ਤਾਂ ਪਾਉਣੇ ਹੀ ਪਾਉਣੇ ਹੁੰਦੇ ਆ ਜੀ ਆਪਾਂ। ਤੇ ਮੈਂ ਆਪਦਾ ਤੌਲੀਆ ਲਾਹ ਲਾਂ, ਕਾਂਡੜਾ ਭਰ ਜੂਗਾ। ਨਹੀਂ ਇੱਥੇ ਆਪਣਾ ਢੋਲ ਹੁੰਦਾ ਜੀ, ਢੋਲ ਆਪਣਾ ਹੈਗਾ ਇਹ ਪੰਜਾਹ ਮਣ ਦਾ। ਤੇ ਕੁਛ ਚਲੋ ਉਹ ਖੁੱਲ੍ਹੇ ਰੱਖ ਲਾਂਗੇ ਗੱਟੇ, ਕਿਉਂਕਿ ਪਸ਼ੂਆਂ ਨੂੰ ਵੀ ਪਾਉਣੀ ਹੁੰਦੀ ਹੈ। ਪੌੜੀ ਲਾ ਲਈ ਜਸ਼ਨ ਦੇ ਡੈਡੀ ਨੇ। ਤੇ ਹੁਣ ਕਿਹੜਾ ਪਤਾ ਨਹੀਂ ਸਲਾਹਾਂ ਜਿਹੀਆਂ ਕਰੀ ਜਾਂਦੇ ਆ। ਚਲੋ ਦੇਖਦੇ ਹਾਂ ਅੱਜ ਪਾਉਣ ਪਾ ਸਕਦੇ ਆ ਨਹੀਂ, ਮੈਨੂੰ ਲੱਗਦਾ ਨਹੀਂ ਰਹੂਗਾ ਅੱਧਾ ਤਾਂ, ਭਲਾ ਅੱਧੀ ਪਾ ਦੇਣਗੇ, ਅੱਧੀ ਰਹੂਗੀ ਕਿ ਨਹੀਂ ਮੰਮੀ? ਅੱਧੀ ਅੱਧਾ ਹੋ ਜੂ, ਅੱਧੀ ਕੁ ਰਹੂਗੀ।
ਸਵੇਰੇ ਸਵੇਰੇ ਹੁਣ ਪਾ ਕੇ ਦੂਜੇ ਵਜੇ ਕਰਨਾ।
ਹੂੰ ਹੋਰ ਸਵੇਰੇ ਹਜੇ ਜੀ ਮੂੰਗੀ ਬੀਜਣੀ ਰਹਿੰਦੀ ਹੈ ਜਿਹੜੀ, ਤੇ ਬਸ ਇਹ ਚੱਲੀ ਜਾਂਦੇ ਕੰਮ। ਆਪਾਂ ਤੁਹਾਨੂੰ ਦਿਖਾਉਂਦੇ ਆਪਣੀ ਸਬਜ਼ੀ। ਲਓ ਜੀ, ਸਬਜ਼ੀ ਆਪਣੀ ਬਣ ਰਹੀ ਹੈ, ਬਸ ਥੋੜਾ ਜਿਹਾ ਪੰਜ ਕੁ ਮਿੰਟ ਹੋਰ ਸੇਕ ਲਵਾ ਕੇ ਆਪਾਂ ਫਿਰ ਲਾ ਦਾਂਗੇ, ਫਿਰ ਇਹਦੇ ਮਗਰ ਦੀ ਮਗਰ ਧਰ ਦਾਂਗੇ ਦੁੱਧ ਗਰਮ। ਲਓ ਜੀ, ਆਪਣੀ ਪਨੀਰ ਦੀ ਸਬਜ਼ੀ ਬਣ ਕੇ ਹੋ ਗਈ ਰੈਡੀ। ਸਾਰੇ ਦੱਸਿਓ ਕਮੈਂਟ ਕਰਕੇ ਕਿਵੇਂ ਦੀ ਬਣੀ, ਵੀ ਤੁਹਾਨੂੰ ਕਿਵੇਂ ਦੀ ਲੱਗੀ। ਇੰਨੀ ਸੋਹਣੀ ਵੀ ਖੁਸ਼ਬੂ ਆ ਰਹੀ ਆ, ਐਂ ਲੱਗਦਾ ਹੁਣੀ ਖਾ ਲਾ, ਪਰ ਨਹੀਂ, ਹਜੇ ਧਾਰਾਂ ਕੱਢ ਕੇ ਲਿਆਉਣੀਆਂ, ਫਿਰ ਰੋਟੀ ਪਕਾਵਾਂਗੇ, ਫੇਰ ਹੀ ਖਾਵਾਂਗੇ। ਤੇ ਲਓ ਜੀ, ਇੱਧਰ ਆਪਾਂ ਧਰਤਾ ਦੁੱਧ ਗਰਮ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਕਰਾਂਗੇ ਜੀ ਇੱਥੇ ਐਂਡ। ਅੱਜ ਦਾ ਬਸ ਵੀ ਜ਼ਿਆਦਾ ਬਲੌਗ ਤਾਂ ਵੀ ਨਹੀਂ ਆਪਾਂ ਕੰਮ ਕਾਰ ਸ਼ੇਅਰ ਕਰ ਸਕੇ, ਪਰ ਹਾਂ ਵੀ ਜਿਵੇਂ ਜਿਵੇਂ ਆਪਾਂ ਪਨੀਰ ਬਣਾਉਣੇ ਆ ਹਨਾ ਜਿਵੇਂ, ਤੇ ਫਿਰ ਪਨੀਰ ਦੀ ਦੁਬਾਰਾ ਸਬਜ਼ੀ ਆਪਣਾ ਤੁਹਾਨੂੰ ਦਿਖਾ ਇਹ ਵੀ ਐ ਮੈਂ ਇਹਦਾ ਐਂ ਦਿਖਾਈ ਸੀ ਤੁਹਾਨੂੰ ਵੀ ਆਪਾਂ ਘਰੇ ਪਨੀਰ ਬਣਾਇਆ, ਠੀਕ ਆ, ਵੀ ਇਹ ਵੀ ਜਿਵੇਂ ਬਾਜ਼ਾਰ ਦਾ ਪਨੀਰ ਚਲੋ ਹੁੰਦਾ ਹਨਾ, ਜਿਵੇਂ ਉਹਦੀ ਸਬਜ਼ੀ ਬਣਦੀ, ਉਹ ਨਹੀਂ ਵੀ ਸਬਜ਼ੀ 'ਚ ਘੁਲਦਾ, ਘਰੇ ਵੀ ਆਪਾਂ ਉਵੇਂ ਹੀ ਤਿਆਰ ਕਰ ਸਕਦੇ ਹਾਂ ਵੀ ਜਮਾਂ ਨਹੀਂ ਘੁਲਦਾ। ਦਾ ਪੰਦਰਾਂ ਤੋਂ ਵੀਹ ਮਿੰਟ ਮੈਂ ਇਹਨੂੰ ਚੁੱਲ੍ਹੇ 'ਤੇ ਵਧੀਆ ਉਬਾਲਾ ਦਵਾਇਆ, ਠੀਕ ਹੈ, ਤੇ ਪਰ ਜਮਾਂ ਨਹੀਂ ਘੁਲਿਆ, ਉਵੇਂ ਦਾ ਉਵੇਂ ਹੀ ਪਏ ਆ ਪੀਸ। ਤੇ ਅਸੀਂ ਤਾਂ ਜੀ ਐਵੇਂ ਹੀ ਬਣਾਉਣੇ ਹੁੰਦੇ ਆ, ਤੇ ਤੁਸੀਂ ਵੀ ਇੱਕ ਵਾਰੀ ਐਵੇਂ ਘਰੇ ਬਣਾ ਕੇ ਤਿਆਰ ਕਰਕੇ ਦੇਖਿਓ। ਡੇਢ ਲੀਟਰ ਦੁੱਧ ਸੀਗਾ ਮੈਂਸ ਦਾ ਤੇ ਵਧੀਆ ਸਰ ਜੂਗਾ ਆਪਾਂ ਨੂੰ ਹਨਾ, ਸਬਜ਼ੀ ਵਧੀਆ ਬਣ ਗਈ। ਤੇ ਚਲੋ ਜੀ, ਇਸੇ ਦੇ ਨਾਲ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਇੱਥੇ ਐਂਡ। ਤੇ ਪਲੀਜ਼ ਜਿਹੜਾ ਸਾਡੇ ਚੈਨਲ ਤੇ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜਿਹੜੇ ਆਪਣੇ ਨਵੇਂ ਜੁੜੇ ਆ ਉਹਨਾਂ ਦਾ ਵੀ ਧੰਨਵਾਦ, ਜਿਹੜੇ ਆਪਣੇ ਨਾਲ ਪਹਿਲਾਂ ਸ਼ੁਰੂ ਤੋਂ ਜੁੜੇ ਹੋਏ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ ਜੀ। ਤੇ ਇਸੇ ਤਰ੍ਹਾਂ ਜੀ ਆਪਦਾ ਸਪੋਰਟ ਬਣਾਈ ਰੱਖਿਓ ਤੇ ਆਪਣੀ ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ, ਜੇਕਰ ਵਧੀਆ ਲੱਗਦੀ ਹੈ ਤਾਂ। ਤੇ ਚਲੋ ਜੀ, ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।